ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ, ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਜੀ ਨਿੱਤ ਨਵੀਂ ਆਉਂਦੀ ਰਹਿੰਦੀ ਹੈਗੀ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਵੈਰਾਈਟੀ ਨਿੱਤ ਨਵੀਂ ਆਉਂਦੀ ਹੈਗੀ। ਫੈਂਸੀ ਸੂਟ ਦੇਖੋ ਪਿਓਰ ਮਸਲੀਨ ਤੇ, ਪਿਓਰ ਮਸਲੀਨ ਤੇ ਜੀ। ਇਹ ਕੁੜਤੀ ਦਾ ਕੱਪੜਾ ਦੇਖੋ, ਪੂਰਾ ਫਰੰਟ ਕਢਾਈ ਦਾ ਬਣਿਆ ਹੋਇਆ ਸਾਰਾ ਜੀ। ਇਹਦੇ ਨਾਲ ਆਹ ਸਲਵਾਰ ਤੇ ਪੌਂਚਾ ਵਰਕ ਕਢਾਈ ਹੈ ਨਾਲ, ਨਾਲ ਪੌਂਚਾ ਵਰਕ ਕਢਾਈ, ਨਾਲ ਮਸਲੀਨ ਦਾ ਦੁਪੱਟਾ ਜੀ। ਬਿਲਕੁਲ ਫੈਂਸੀ ਸੂਟ, ਪੂਰਾ ਵੱਡਾ ਦੁਪੱਟਾ ਜੀ ਮਸਲੀਨ ਦਾ। ਵਧੀਆ ਦੇਖੋ ਕਿੱਡਾ ਸਾਈਜ਼ ਦਾ ਲੱਗਿਆ ਹੋਇਆ ਦੁਪੱਟਾ, ਪੂਰਾ ਵੱਡੇ ਸਾਈਜ਼ ਦਾ ਦੁਪੱਟਾ ਮਸਲੀਨ ਦਾ ਜੀ। ਮਾਰਕੀਟ ਦੇ ਵਿੱਚ ਚਾਹੇ ਵਿਕੇ ਪੰਦਰਾਂ ਸੌ ਦਾ, ਵਿਕੇ ਸੋਲਾਂ ਸੌ ਦਾ, ਸਾਡਾ ਰੇਟ ਲੱਗਿਆ ਸੇਲ ਦੇ ਉੱਤੇ ਜੀ, ਸਿਰਫ ਸੇਲ ਤੇ ਲਾਤਾ ਜੀ। ਇਹ ਕੱਪੜਾ ਦੇਖੋ ਕਿੰਨਾ ਸ਼ਾਨਦਾਰ ਕੁਆਲਿਟੀ ਹੈ, ਜਿਹੜਾ ਮਾਰਕੀਟ 'ਚ ਪੰਦਰਾਂ ਸੋਲਾਂ ਸੌ ਦਾ ਵਿਕਦਾ ਹੈਗਾ, Bhraava Di Hatti ਤੇ ਸੇਲ ਤੇ ਲਾਤਾ ਜੀ। ਰੰਗ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਇਹਦੇ ਵਿੱਚ, ਰੰਗ ਇੱਕ ਤੋਂ ਇੱਕ ਵਧੀਆ ਰੰਗ ਹੈ ਸਾਰੇ। ਮੈਚਿੰਗ ਸੂਟ ਹੈ, ਕਰੀਮ ਕਲਰ ਸਲਵਾਰ ਦੇ ਨਾਲ ਹੈ ਸਾਰੇ ਜੀ। ਇਹ ਕੰਟਰਾਸਟ ਮੈਚਿੰਗ ਬਣਿਆ ਹੋਇਆ ਹੈਗਾ। ਰੰਗ ਡਿਜ਼ਾਈਨ ਦੇਖੀ ਚੱਲੋ, ਸ਼ਾਨਦਾਰ ਰੰਗ ਤੇ ਡਿਜ਼ਾਈਨ। ਕਿਸੇ ਵੀ ਭੈਣ ਭਰਾ ਨੇ ਸੂਟ ਮੰਗਾਉਣਾ ਹੋਵੇ, ਆਨਲਾਈਨ ਆਰਡਰ ਕਰਕੇ ਮੰਗਾ ਸਕਦਾ ਹੈਗਾ, ਤਾਂ ਛੇਤੀ ਆ ਕੇ ਦੁਕਾਨ ਤੋਂ ਮਿਲ ਜਾ ਸਕਦਾ ਹੈਗਾ। ਛੇਤੀ ਆਓ ਸਾਮਾਨ ਡਿਜ਼ਾਈਨ ਲੈਣ ਵਾਸਤੇ। ਆਹ ਦੇਖੋ ਜੀ, ਡਿਜ਼ਾਈਨ ਤੁਹਾਨੂੰ ਦਿਖਾਤੇ, ਕਲਰ ਦਿਖਾਤੇ, ਇਹਦੇ ਵਿੱਚ ਕਿੰਨੇ ਕਲਰਾਂ 'ਚ ਮਾਲ ਆਇਆ ਹੋਇਆ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਉੱਤੇ ਜੀ ਇਹ ਸੂਟ ਦਾ ਰੇਟ ਕਰਤਾ ਜੀ ਸਿਰਫ ਸਾਢੇ ਅੱਠ ਸੌ ਰੁਪਈਆ। ਜਿਹੜਾ ਮਾਰਕੀਟ ਦੇ ਵਿੱਚ ਆ ਪੰਦਰਾਂ ਸੋਲਾਂ ਸੌ ਦਾ ਸੂਟ ਵਿਕਦਾ ਹੈਗਾ। ਫੈਂਸੀ ਮਸਲੀਨ ਦਾ ਸੂਟ, ਫੈਂਸੀ ਕੱਟ ਵਰਕ ਦੁਪੱਟਾ ਨਾਲ ਇਹਦੇ, ਫੈਂਸੀ ਸਲਵਾਰ ਦੇ ਕੱਪੜੇ ਦੇ ਪੌਂਚੇ ਤੇ ਕਢਾਈ ਹੈ ਜੀ ਨਾਲ। ਸਿਰਫ ਸਾਢੇ ਅੱਠ ਸੌ ਰੁਪਏ ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਦੀ ਸਕੀਮ ਚੱਲ ਰਹੀ ਹੈਗੀ। ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ Bhraava Di Hatti ਦੇ ਉੱਤੇ। ਰੇਟ ਉਹੀ ਵਾਜਬ ਰੇਟ ਲੱਗਣਾ ਹੈਗਾ। ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ ਦਸ ਹਜ਼ਾਰ ਦੀ ਕੱਪੜੇ ਦੀ ਖਰੀਦਦਾਰੀ ਦੇ ਉੱਤੇ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਇਹਦੇ ਵਿੱਚ, ਇੱਕ ਤੋਂ ਇੱਕ ਵਧੀਆ ਡਿਜ਼ਾਈਨ ਆਇਆ ਹੋਇਆ ਜੀ। ਆਹ ਲਓ ਜੀ, ਮਸਲੀਨ ਦਾ ਸੂਟ ਹੈ। ਕਢਾਈ ਦੇਖੋ ਕਿੰਨੀ ਸ਼ਾਨਦਾਰ ਕਢਾਈ ਹੈ, ਬਿਲਕੁਲ ਨਵੇਂ ਲੇਟੈਸਟ ਡਿਜ਼ਾਈਨਾਂ ਦੇ ਉੱਤੇ ਕਢਾਈ ਹੈਗੀ, ਜਿਹਦੇ ਨਾਲ ਪੌਂਚੇ ਤੇ ਵੀ ਕਢਾਈ ਹੈ ਤੇ ਬਾਜੂ ਤੇ ਵੀ ਕਢਾਈ ਹੈਗੀ। ਪੌਂਚਾ ਵਰਕ ਤੇ ਬਾਜੂ ਵਰਕ ਨਾਲ ਹੈ ਜੀ।
ਇਹਦਾ ਰੇਟ ਵੀ ਸਿਰਫ ਸਾਢੇ ਅੱਠ ਸੌ ਹੀ ਕਰਤਾ ਜੀ। ਸਾਢੇ ਅੱਠ ਸੌ ਦੇ ਵਿੱਚ ਦੁਪੱਟਾ ਕੱਟ ਵਰਕ ਕਢਾਈ ਵਾਲੇ ਨਾਲ, ਮਸ਼ੀਨ ਦਾ ਦੁਪੱਟਾ ਹੈ, ਮਸ਼ੀਨ ਦਾ ਸੂਟ ਹੈਗਾ, ਮਸ਼ੀਨ ਦਾ ਸੂਟ ਤੇ ਮਸ਼ੀਨ ਦਾ ਦੁਪੱਟਾ ਜੀ ਨਾਲ। ਆਹ ਦੇਖੋ ਜੀ, ਇਹਦਾ ਰੇਟ ਵੀ ਸਾਢੇ ਅੱਠ ਸੌ ਰੁਪਏ 'ਚ ਹੀ ਕਰਤਾ ਜੀ ਇਹ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲਾ, ਪੂਰੇ ਫਾਇਦੇ ਕਰਨੇ ਜੀ ਗਾਹਕ ਦੇ, ਪੂਰੇ ਫਾਇਦੇ ਨਾਲ ਸੌਦੇ ਵੇਚਣੇ ਨੇਗੇ। ਰੰਗ ਦੇਖੋ, ਡਿਜ਼ਾਈਨ ਦੇਖੋ ਇਹਦੇ ਵਿੱਚ ਜੀ, ਸਾਰੇ ਰੰਗ ਇੱਕ ਤੋਂ ਇੱਕ ਵਧੀਆ ਰੰਗ ਜੀ ਸਾਰੇ। ਚਾਰ ਰੰਗਾਂ ਦਾ ਸੈੱਟ ਹੈ ਇਹ, ਤਿੰਨ ਰੰਗ ਆਹ ਪੈਣੇ, ਚੌਥਾ ਖੁੱਲ ਗਿਆ ਜੀ ਇਹ। Bhraava Di Hatti ਦੇ ਉੱਤੇ ਹਰ ਕਿਸਮ ਦੇ ਕਢਾਈ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਸਾਢੇ ਅੱਠ ਸੌ ਰੁਪਏ ਕਰਤਾ ਜੀ ਫੈਂਸੀ ਸੂਟ। ਪੌਂਚਿਆਂ ਦੀ ਵੀ ਕਢਾਈ ਹੈ, ਬਾਜੂ ਦੀ ਵੀ ਕਢਾਈ ਹੈ ਨਾਲ। ਆਹ ਦੇਖੋ ਜੀ, ਇਹ ਆ ਗਿਆ ਟੈਬੀ ਤੇ ਕੱਪੜਾ, ਜਿਹੜਾ ਹੁਣ ਨਵਾਂ ਚੱਲਿਆ ਹੋਇਆ ਹੈਗਾ। ਟੈਬੀ ਦੇ ਉੱਤੇ ਕੱਪੜਾ ਆ ਗਿਆ ਜੀ। ਜਿਹੜਾ ਦੁਕਾਨਦਾਰ ਕਹਿੰਦਾ ਨਾ ਨਵਾਂ ਟੈਬੀ ਦੇ ਉੱਤੇ ਹੈਗੇ ਜੀ, ਦੋ ਦੋ ਹਜ਼ਾਰ ਰੁਪਈਆ ਦੁਕਾਨਦਾਰ ਦਾ ਰੇਟ ਕਰਦਾ ਹੋਵੇ, ਟੈਬੀ ਤੇ ਹੈ ਜੀ ਇਹ ਕੱਪੜਾ। ਆਹ ਦੇਖੋ ਕਢਾਈ ਦੇਖੋ ਕਿੰਨੀ ਸ਼ਾਨਦਾਰ ਹੈ ਟੈਬੀ ਤੇ ਜੀ। ਦੁਪੱਟਾ ਵੀ ਸ਼ਾਨਦਾਰ ਨਾਲ ਕਢਾਈ ਵਾਲਾ ਬਣਿਆ ਹੋਇਆ ਹੈਗਾ। ਆਹ ਲਓ ਜੀ, ਦੁਪੱਟਾ ਵੀ ਦੇਖੋ ਨਾਲ ਕੱਟ ਵਰਕ ਕਢਾਈ ਵਾਲਾ ਦੁਪੱਟਾ ਬਣਿਆ ਹੋਇਆ ਹੈਗਾ। ਇਹਦਾ ਰੇਟ ਹੈ ਸਿਰਫ ਸਾਢੇ ਅੱਠ ਸੌ ਹੀ ਕਰਤਾ ਇਹਦਾ ਵੀ, ਜਿਹੜਾ ਮਾਰਕੀਟ ਵਿੱਚ ਆ ਪੰਦਰਾਂ ਸੋਲਾਂ ਸੌ ਦਾ ਵਿਕਦਾ ਹੈਗਾ, ਸਾਢੇ ਅੱਠ ਸੌ ਦੇ ਵਿੱਚ ਟੈਬੀ ਦਾ ਸੂਟ, ਫੈਂਸੀ ਸੂਟ ਹੈ ਬਿਲਕੁਲ, ਫੈਂਸੀ ਦੁਪੱਟਾ ਨਾਲ ਹੈਗਾ। ਰੰਗ ਦੇਖੋ ਜੀ ਇਹਦੇ ਸਾਰੇ ਰੰਗ, ਇਹਦੇ ਸ਼ੇਡ ਦੇਖੋ ਜੀ ਕਿੰਨੇ ਵਧੀਆ ਨੇਗੇ। ਡਸਟੀ ਸ਼ੇਡਾਂ ਦੇ ਵਿੱਚ ਬਣਿਆ ਹੋਇਆ ਕਲਰ ਇਹ ਸਾਰੇ ਚਾਰਟ ਇਹਦਾ ਸਿਰਫ ਸਾਢੇ ਅੱਠ ਸੌ ਦੇ ਵਿੱਚ, ਸਾਢੇ ਅੱਠ ਸੌ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਜੀ, ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਡਿਜ਼ਾਈਨ ਤਾਂ ਬਹੁਤ ਹੀ ਸੋਹਣੇ ਸੋਹਣੇ ਆਏ ਹੋਏ ਨੇ ਜੀ, ਹੋਰ ਬਥੇਰੇ ਡਿਜ਼ਾਈਨ ਆਏ ਹੋਏ ਨੇ ਜੀ, ਬਹੁਤ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। ਆਹ ਦੇਖੋ ਜੀ, ਨਾਲ ਪੌਂਚਾ ਵਰਕ ਨਾਲ ਹੈ ਇਹਦੇ, ਪੌਂਚਾ ਵਰਕ ਨਾਲ ਸਾਰਾ ਕਮੀਜ਼ ਦੀ ਕਢਾਈ, ਵੀ ਸ਼ੇਪ ਗਲਾ ਨਾਲ, ਜਿਹੜਾ ਅੱਜ ਕੱਲ੍ਹ ਸਟਾਈਲ ਦਾ ਚੱਲ ਰਿਹਾ ਹੈਗਾ। ਵੀ ਸ਼ੇਪ ਗਲਾ ਨਾਲ ਸਟਾਈਲ ਵਾਲਾ ਤੇ ਨਾਲ ਦੁਪੱਟਾ ਦੇਖੋ, ਕੱਟ ਵਰਕ ਦੁਪੱਟਾ। ਆਹ ਦੇਖੋ ਜੀ, ਸਾਰਾ ਕਢਾਈ ਵਾਲਾ ਦੁਪੱਟਾ ਜੀ, ਕੱਟ ਵਰਕ ਕਢਾਈ ਨਾਲ ਦੁਪੱਟਾ। ਇਹਦਾ ਰੇਟ ਵੀ ਸਾਢੇ ਅੱਠ ਸੌ ਹੀ ਕਰਤਾ ਜੀ, ਸਾਢੇ ਅੱਠ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ। ਕਲਰ ਦੇਖੋ ਇਹਦੇ, ਕਲਰ ਐਕਸਟਰਾ ਕਲਰ ਹੈ ਜੀ, ਐਕਸਟਰਾ ਚਾਰਟ ਕਲਰ ਹੈ ਇਹਦੇ। ਆਹ ਲਓ, ਸਾਰੇ ਸ਼ੇਡ ਵੱਖੋ ਵੱਖਰੇ ਸ਼ੇਡਾਂ ਦੇ ਵਿੱਚ ਜੀ, ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਬਹੁਤ ਰੰਗ ਡਿਜ਼ਾਈਨ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸਾਢੇ ਅੱਠ ਸੌ ਰੁਪਏ ਦਾ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.